ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਫਤਿਹ ਸਿੰਘ। ਅੱਜ ਆ ਵੀਰ ਜੀ ਆਏ ਹੋਏ ਆ ਆਪਣੇ ਦਲ ਤੇ। ਅੱਜ ਇਹਨਾਂ ਨੂੰ ਘੋੜੇ ਦਿਖਾਣੇ ਆ, ਇਹਨਾਂ ਦੀ ਦਰਸ਼ਨ ਕਰਵਾਣੇ ਆ ਘੋੜਿਆਂ ਦੇ, ਤੇ ਬਾਕੀ ਪੁੱਛਦੇ ਆ ਵੀਰ ਨੂੰ।
ਹਾਂ, ਸ਼ੁਰੂਆਤ ਹੀ ਆਪੇ ਕਰਤੀ, ਹੁਣ ਅੱਗੇ ਵੀ ਦੱਸ, ਹੁਣ ਇਹਦੇ ਬਾਰੇ ਵੀ ਇੰਟਰੋਡਕਸ਼ਨ ਕਰਵਾ ਦੇ, ਇਹਦੀ ਵੀ ਇੰਟਰੋਡਕਸ਼ਨ ਕਰਵਾ, ਆਪੇ ਕਰਦੇ।
ਇਹ ਮੇਰਾ ਭਰਾ ਛੋਟਾ, ਇਹਦਾ ਨਾਂ ਚਿੰਟੂ ਹੈ, ਟੰਡਿਆਲੇ ਤੋਂ, ਤੇ ਮੈਂ ਚੰਡੀਗੜ੍ਹ ਤੋਂ।
ਅੱਛਾ, ਤੂੰ ਚੰਡੀਗੜ੍ਹ ਤੋਂ ਹੈ?
ਹਾਂਜੀ।
ਤੇਰਾ ਕਿਹੜਾ ਪਿੰਡ ਹੈ?
ਮੇਰਾ ਪਿੰਡ ਪੰਤਾਲੀ ਸੈਕਟਰ।
ਇਹ ਪੰਤਾਲੀ ਸੈਕਟਰ ਹੈ ਕਿ ਪਿੰਡ ਹੈ? ਹੈਂ? ਤੇ
ਪਿੰਡ ਨਹੀਂ।
ਚੱਲ ਹੁਣ ਘੋੜਾ ਦਿਖਾਉਣ ਜਾ।
ਤੇ ਆਪਾਂ ਹਾਂ ਤੇ ਆਪਾਂ ਵੀ ਬੈਠੇ ਸੀਗੇ ਦਲ ਪੰਥ 'ਚ, ਤਰਨਾ ਦਲ ਦੇ ਸ਼ਹੀਦੀ ਬਾਗ ਹੈ ਨਾ, Anandpur Sahib ਵਿਖੇ, ਤੇ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ। ਤੇ ਜਿਹੜਾ ਦਲ ਪੰਥ ਨੇ ਇੱਥੇ ਉਤਾਰਾ ਕੀਤਾ ਹੋਇਆ, ਕੱਲ੍ਹ ਦੇ ਆਏ ਹੋਏ ਨਾ ਤੁਸੀਂ? ਕੱਲ੍ਹ ਦਾ ਉਤਾਰਾ ਕੀਤਾ ਹੋਇਆ ਹੈ ਤੇ ਸਿੰਘ ਕਹਿੰਦੇ ਅਸੀਂ ਤੁਹਾਨੂੰ ਆਪਣੇ ਘੋੜੇ ਦੇ ਦਰਸ਼ਨ ਕਰਾਉਣੇ ਆ। ਠੀਕ ਇੱਧਰ ਹੈ ਨਾ?
ਹਾਂਜੀ।
ਤੈਨੂੰ ਸ਼ੌਂਕ ਹੈ ਘੋੜਿਆਂ ਦਾ?
ਮੈਨੂੰ ਤੇ ਬੜਾ ਸ਼ੌਂਕ ਆ।
ਲੈ, ਹੋਰ ਕਾਹਦਾ ਸ਼ੌਂਕ ਹੈ ਜ਼ਿੰਦਗੀ 'ਚ? ਆ ਚੱਲੀਏ ਫਿਰ, ਦੇਖੀਏ ਤੇਰੇ ਘੋੜੇ।
ਹੋਰ ਤੇ ਆਜੋ ਆਜੋ, ਦਰਸ਼ਨ ਕਰਵਾਉਣਾ ਮੈਂ ਆਪਣੇ ਸ਼ੇਰੇ ਦੇ।
ਹੈਂ, ਹੋਰ ਕਾਹਦਾ ਸ਼ੌਂਕ ਹੈ? ਇੱਕ ਮਿੰਟ, ਹੈ ਇੱਧਰ ਕਾਹਦਾ ਸ਼ੌਂਕ ਹੈ ਹੋਰ? ਥੋੜ੍ਹੇ ਜਿਹਾ ਦੂਰ ਰੱਖੀ।
ਹਾਂਜੀ।
ਹੋਰ ਕਾਹਦਾ ਸ਼ੌਂਕ ਹੈ?
ਹੋਰ ਕਿਸੇ ਦਾ ਨਹੀਂ,
ਹੋਰ ਕਾਸੀ ਦਾ ਸ਼ੌਂਕ ਨਹੀਂ ਹੈ? ਆਹ ਇੱਕੋ ਹੀ ਸ਼ੌਂਕ ਹੈ?
ਬਸ ਘੋੜਿਆਂ ਤੋਂ ਇਲਾਵਾ।
ਅੱਛਾ, ਘੋੜਿਆਂ ਤੋਂ ਇਲਾਵਾ ਕੋਈ ਨਹੀਂ ਹੈ।
ਹਾਂਜੀ।
ਲੈ ਫਤਿਹ ਸਿੰਘ।
ਹਾਏ ਮੇਰਾ ਘੋੜਾ ਸ਼ੇਰਾ।
ਕਿਹੜਾ?
ਹਾਂ, ਘੋੜਾ ਮੇਰਾ ਸ਼ੇਰਾ ਹੈ।
ਕੀ ਨਾਮ ਹੈ ਇਹਦਾ?
ਸ਼ੇਰਾ।
ਸ਼ੇਰਾ।
ਸਾਰਿਆਂ ਨਾਲੋਂ ਪਿਆਰਾ ਘੋੜਾ ਹੀ ਇਹ।
ਅੱਛਾ।
ਇਹਨੂੰ ਰੋਜ਼ ਪਾਣੀ ਦਾਣਾ ਪਾਣੀ ਕਰਵਾਉਣਾ,
ਅੱਛਾ, ਤੁਸੀਂ ਕਰਾਉਣਾ।
ਨਹਾਉਣਾ ਵੀ ਇਹਨੂੰ।
ਇਹ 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 ਸੇਵਾ ਸੰਭਾਲ ਸਾਰੀ ਤੁਸੀਂ ਕਰਦੇ?
ਹਾਂਜੀ।
ਵਾਹ ਜੀ ਵਾਹ। ਇਹਦਾ ਨਾਮ ਕਿਆ ਹੈ?
ਸ਼ੇਰਾ।
ਸ਼ੇਰਾ। ਕਿਹਨੇ ਰੱਖਿਆ ਸੀ ਨਾਂ?
ਊਂ ਊਂ ਇਹਦਾ ਨਾਂ ਸ਼ੇਰਾ ਮੈਂ ਰੱਖਿਆ ਜੀ, ਊਂ ਮਹਾਂਕਾਲ ਜੀ ਇਹਨੂੰ ਨਾਗ ਕਹਿੰਦੇ ਆ।
ਹਾਂ। ਅੱਛਾ, ਨਾਗ।
ਹਾਂਜੀ।
ਉਹ ਕਿਹੜੀ ਗੱਲੋਂ?
ਉਹ ਇਹਦਾ ਪਹਿਲਾ ਨਾਂ ਨਾਗ ਹੈ।
ਨਾਗ ਕਾਲਾ ਘੋੜਾ ਵਾ।
ਅੱਛਾ, ਤਾਂ ਕਰਕੇ ਨਾਗ। ਪਰ ਤੈਂ ਨਾਮ ਰੱਖਿਆ ਸ਼ੇਰਾ ਇਹਦਾ।
ਹਾਂਜੀ। ਹਾਂਜੀ।
ਇਹ ਸਵਾਰੀ ਕਰਦਾ ਹੁੰਦਾ
ਕਰਦੇ ਆ।
ਸਵਾਰੀ ਬਾਜ਼ੀਆਂ ਪਾਉਣੀਆਂ ਇਹਨੇ, ਸਵਾਰੀ ਕਰ ਬਾਜ਼ੀਆਂ ਪਾਉਣੀਆਂ।
ਹੈ?
ਹਲੇ ਨੀ ਇਹਨੂੰ ਚੜਨ ਦਿੰਦੇ, ਚੜਨ ਨੀ ਦਿੰਦੇ ਇਹਨੂੰ।
ਊਂ ਇਹ ਕੁਝ ਕਹਿੰਦਾ ਨਹੀਂ, ਆ ਦੇਖੋ।
ਇਹ ਨਾ ਹਲੇ ਇਹ ਕੱਦ ਇਹ ਛੋਟਾ ਹਲੇ ਉਮਰ ਦਾ, ਇੱਥੇ ਨੀ ਚੜ੍ਹਨ ਦਿੰਦੇ।
ਲੈ। ਅੱਛਾ।
ਇਹ ਗੱਦੀ ਵਾਲਾ ਘੋੜਾ,
ਅੱਛਾ ਜੀ, ਠੀਕ ਹੈ, ਠੀਕ ਹੈ।
ਇੱਥੇ ਕਿਸੇ ਨੂੰ ਵੀ ਨੀ ਚੜ੍ਹਨ
ਤੇ ਹੁਣ ਦਿਖਾਉਂਦੇ ਆ ਆਪਣਾ ਦੂਜਾ ਘੋੜਾ।
ਨਹੀਂ, ਪਹਿਲਾਂ ਮੈਨੂੰ ਇਹ ਦੱਸ, ਇਹ ਇਹ- ਇਹ ਜਿਹੜਾ ਘੋੜਾ ਏ, ਇਹਦੀ ਜਿੰਨੀ ਸੇਵਾ ਸੰਭਾਲ ਆ ਸਾਰੀ ਤੈਂ ਕਰਨੀ, ਤੇ ਤੈਨੂੰ ਇਹ ਸਵਾਰੀ ਕਰਨ ਦਿੰਦਾ ਕਿ ਨਹੀਂ?
ਹਾਂਜੀ। ਕਰ ਦਿੰਦੇ ਆ।
ਨਹੀਂ, ਸਵਾਰੀ ਨੀ ਕਰਨ ਦਿੰਦੇ, ਗੱਦੀ ਵਾਲਾ ਘੋੜਾ ਵਾ।
ਸੁੱਟਦਾ ਤਾਂ ਨਹੀਂ? ਨਹੀਂ, ਇਹਨੂੰ ਇਹਨੂੰ ਸੁੱਟਦਾ ਤਾਂ ਨਹੀਂ ਉਦਾਂ ਜੇ ਇਹਨੇ ਸਵਾਰੀ ਕਰਨੀ ਹੈ?
ਇਹ ਨਹੀਂ
ਤੇਰਾ ਕਹਿਣਾ ਮੰਨਦਾ ਏ?
ਹਾਂਜੀ, ਮੰਨਦਾ।
ਹੈਂ?
ਮੰਨਦਾ ਭਰਾ ਹੀ।
ਉਹ ਨਹੀਂ, ਤੇਰਾ ਕਹਿਣਾ ਮੰਨਦਾ ਘੋੜਾ ਜ਼ਿਆਦਾ ਕਿਹਦਾ?
ਮੇਰਾ ਮਨ।
ਤੇਰਾ ਮੰਨਦਾ?
ਹਾਂਜੀ।
ਅੱਛਾ, ਹੁਣ ਜਦੋਂ ਕੱਲ੍ਹ ਇਹਨਾਂ ਨੂੰ ਲੈ ਕੇ ਆਏ ਤੁਸੀਂ ਉੱਧਰੋਂ, ਤੇ ਉਹ ਕਿੱਦਾਂ ਲੈ ਕੇ ਆਏ, ਮਤਲਬ ਕਿ ਇਹ ਟਰਾਲੇ 'ਚ?
ਹਾਂਜੀ। ਇਹ ਆਪਣੇ ਟਰੱਕ ਖੜੇ ਆ, ਇਹਨਾਂ 'ਚ ਲੈ ਲੱਦ ਕੇ ਲਿਆਏ ਆ ਅਸੀਂ।
ਅੱਛਾ, ਕਿਆ ਬਾਤ ਹੈ। ਤੇ ਇਹ ਲੱਤ ਲੁੱਤ ਤਾਂ ਨਹੀਂ ਮਾਰਦਾ ਜਦੋਂ ਓਪਰਾ ਆਉਂਦਾ ਬੰਦਾ ਕੋਈ?
ਨਾ ਨਾ, ਨਹੀਂ, ਇਹ ਊਂ ਮੇਰੇ ਵਾਲਾ ਦੀ ਮਾਰਦਾ, ਉਹ ਜਿਹੜਾ ਉਹ ਘੋੜਾ ਖੜਿਆ ਨਾ, ਉਹ ਮਾਰਦਾ ਈ ਲੱਤ।
ਅੱਛਾ,
ਉਹ ਇਹਦਾ ਘੋੜਾ।
ਕਿਆ ਬਾਤ ਹੈ। ਘੁੰਮ ਕੇ ਦਿਖਾ ਦੀ ਬਈ ਮਾੜਾ ਜਿਹਾ ਇੱਕ ਵਾਰ ਘੋੜਾ, ਕਿੱਡਾ ਕਮਾਲ ਹੈ ਲਾਗੇ ਜੇ ਤੋਂ।
ਹਾਂ, ਇਹਦਾ ਦਾਣਾ ਪਾਣੀ ਆ।
ਪੱਕਾ ਘੋੜੇ ਲੱਗ
ਹਾਂ, ਉਹਦੇ ਲਾਗੇ ਨਹੀਂ ਜਾ ਸਕਦੇ।
ਹਾਏ ਸ਼ੇਰਾ,
ਲੈ, ਇਹ ਦੰਦੀ ਵੱਢਦਾ?
ਉਹ ਵਾਲਾ ਵੰਡਦਾ।
ਅੱਛਾ, ਇਹ ਤਾਂ ਨਹੀਂ ਵੱਢਦਾ।
ਇਹ ਕੁਝ ਨਹੀਂ ਕਹਿੰਦਾ, ਇਹ ਸਾਰਿਆਂ ਨਾਲੋਂ ਪਿਆਰਾ ਏ।
ਸ਼ੇਰਾ ਹੈ।
ਆ ਦੇਖੋ।
ਕਿਆ ਵਾ, ਇਧਰੋਂ ਆ ਕੇ ਬਣਾ ਦੇ ਬਣੇ। ਇਹ ਇਹਦਾ ਘੋੜਾ ਬਈ ਫਤਿਹ ਦਾ ਹੈ।
ਹਾਂਜੀ।
ਇਹ ਮਹਾਕਾਲ ਜੀ ਨੇ ਜਿਹੜਾ ਹੈ ਇਹਦੀ ਸੇਵਾ ਲਾਈ ਹੋਈ ਹੈ। ਇਦਾਂ ਹੀ ਫਤਿਹ ਸਿੰਘ,
ਹੂੰ।
ਜੇ ਮੈਂ ਸਵਾਰੀ ਕਰਨੀ ਹੋਵੇ ਮਤਲਬ ਕਿਸੇ ਵੀ ਘੋੜੇ ਦੀ, ਕਿਹੜੇ ਦੀ ਕਰਾਵਾਂਗਾ?
ਇਹਦੀ
ਨਾ ਯਾਰ, ਹਾਂ ਹੋਰ ਇਹਦਾ ਵੱਡਾ ਏ, ਕੋਈ ਸਾਨੂੰ ਸਾਊ ਜੇ ਘੋੜੇ ਦੀ ਸਵਾਰੀ ਕਰਾਈ ਹੈਨਾ।
ਬਸ ਇਹਦਾ ਇਹ ਡਰ ਆ, ਇਹਦਾ ਇਹ ਡਰ ਆ ਵੀ ਜਿਹੜਾ ਇਹਦੇ ਪੈਰ ਦੇ ਥੱਲੇ ਨਾ ਇੱਕ ਲੋਹੇ ਦੀ ਪੱਤੀ ਹੁੰਦੀ ਆ, ਵੀ ਜੇ ਜਿਵੇਂ ਆਪਣੇ ਆ ਮੇਰੇ ਵੱਜੀ ਸੀ, ਤੇ ਜਿਵੇਂ ਕੀ ਹੁੰਦਾ ਨਾ ਵੀ ਇਹਦੇ ਲੋਹੇ ਦੀ ਪੱਤੀ ਨਾ ਬੜੀ ਤਿੱਖੀ ਹੁੰਦੀ ਆ, ਉਹ ਉਹ ਤੋਂ ਬਚਾ ਰੱਖਣਾ ਹੁੰਦਾ ਬਸ।
ਕਿਆ ਕਹਿੰਦਾ ਹੈ ਸ਼ੇਰਾ? ਹਾਂ ਹਾਂ, ਅੱਛਾ, ਬਾਕੀ ਠੀਕ ਹੈ। ਹੈਂ, ਇਹ ਦੰਦੀ ਤਾਂ ਨਹੀਂ ਵੱਢਦਾ?
ਹੂੰ। ਨਾ,
ਚੱਲ ਠੀਕ ਹੈ। ਤੇ ਦੂਜਾ ਕਿਹੜਾ ਏ? ਉਹਦੇ ਵਾਲਾ ਕਿਹੜਾ ਏ?
ਉਹਦੇ ਵਾਲਾ ਉਹ ਖੜਾ ਬੱਗਾ।
ਆ ਜਾ ਸ਼ੇਰਾ।
ਆਇਆ ਓਏ, ਤੇਰੇ ਘੋੜੇ ਦਾ ਇੰਟਰਵਿਊ ਕਰੀਏ। ਉਹ ਸਾਡੇ ਦੋਸਤ ਸੀ, ਉਹ ਸਾਰੇ ਸਾਹਮਣੇ ਉਹ ਘੋੜੇ, ਉਹ ਵੀ ਆਪਣੀ ਆ।
ਕਿਹੜੇ?
ਉਹ ਸਾਹਮਣੇ ਟਰੱਕ ਆਪਣੀ ਆ, ਸਾਰੇ ਘੋੜੇ ਆਪਣੇ ਆਪਣੀ ਆ।
ਅੱਛਾ, ਸਾਰੇ ਤੁਹਾਡੇ, ਸਾਰੇ ਘੋੜੇ ਤੇਰੇ ਹੈ। ਕਿਆ ਬਾਤ ਹੈ।
ਯਾਨੀ ਕਿ ਆਹ ਹੈ ਬੱਗਾ ਘੋੜਾ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ।
ਬੱਗਾ
ਹੁਣ ਉਰੋਂ ਤੀ ਦੇਖੋ, ਇਹ
ਔਰ ਵੱਢ ਨਾ ਦੇਵੇ, ਇਹ ਵੱਢਣੇ ਨੂੰ ਪੈਂਦਾ, ਇਹ ਦੰਦੀ ਵੱਢਦਾ।
ਇਹ ਲੱਤ ਲੱਤ ਤੇ ਇਹ ਵੱਢਦਾ ਬੜਾ।
ਅੱਛਾ,
ਊਂ ਇਹ ਤੇ ਵੀ ਕਰਦੇ ਆ ਸਵਾਰੀ, ਪਰ ਇਹ ਥੋੜ੍ਹਾ ਜਿਹਾ ਰੁਕ ਜਾਂਦਾ ਵਿੱਚ ਵਿੱਚ।
ਹਾਂ, ਇਹ ਯਾਨੀ ਅੜਬ ਹੈ,
ਹਾਂ, ਜਿੱਦੀ ਆ।
ਤੇ ਇਹ ਦੰਦੀ ਦੁੰਦੀ ਵੱਢ ਦਿੰਦਾ ਹੈ।
ਹੂੰ।
ਪਰ ਇਹਦੀ ਸੇਵਾ ਸੰਭਾਲ ਕੌਣ ਕਰਦਾ? ਦੂਜਾ ਸਿੰਘ ਜਿਹੜਾ ਨਾਲ ਵਾਲਾ, ਤੇ ਉਹਨੂੰ ਨਹੀਂ ਕਹਿੰਦਾ ਕੁਛ?
ਹਾਂਜੀ ਹਾਂਜੀ, ਮੇਰਾ ਛੋਟਾ ਉਹ ਉਹਨੂੰ ਨਹੀਂ ਕੁਝ ਕਹਿੰਦਾ ਹੈਗਾ।
ਅੱਛਾ।
ਉਹਨੂੰ ਲੱਤ ਯਾਨੀ ਕਿ ਡਰਾ ਡਰੂ ਕਰ ਦਿੰਦਾ।
ਵਾਹਿ ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਜੀ?
ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਹਜ਼ੂਰ ਸਾਹਿਬ ਨਹੀਂ ਤੁਸੀਂ ਆਏ?
ਹਾਂ ਬਾਈ, ਹੋਈ ਹੋਈ ਇਕੱਠੇ। ਚੰਡੀਗੜ੍ਹੋਂ ਮੈਂ ਪੰਤਾਲੀ ਸੈਕਟਰੋਂ ਆਇਆ ਹੈ ਨਾ।
ਹਾਂ, ਘੋੜਾ ਹੀ ਇੱਕ, ਇਹਦਾ ਨਾਂ ਤਾਂ ਨਹੀਂ ਪਤਾ ਵੈਸੇ ਵੀ, ਥੋੜਾ ਠੀਕ ਜਿਹਾ ਘੋੜਾ ਹੀ ਆ।
ਇਹ ਕਿਹੜਾ ਹੈ?
ਓਏ ਵੇਖੀ, ਇਹ ਬਾਬਾ ਸ਼ੈਤਾਨ ਬੜਾ ਪੈਂਦਾ ਵਾ, ਇਹਨੇ ਪੈ ਜਾਣਾ।
ਲੈ ਤਾਂ ਹੈ, ਉਧਰ ਦਿਖਾਓ ਮਾੜਾ ਜਿਹਾ।
ਉੱਪਰੇ ਬੰਦੇ ਨੂੰ ਨਹੀਂ ਆਉਣ ਦਿੰਦਾ ਲਾਗੇ ਜਾ ਭਾਵੇਂ ਹੱਥ ਲਾ।
ਜਾਂ ਮੈਂ ਫੜਦਾ।
ਇਹ ਬੰਦੇ ਨੂੰ ਨਹੀਂ ਆਣ ਦਿੰਦਾ
ਓਏ,
ਅੱਛਾ, ਇਹ ਤੰਗ ਕਰਦਾ ਹੈ।
ਲਾਗੇ। ਇਹ ਬੜਾ ਜਿੱਦੀ ਘੋੜਾ ਹੈ,
ਤੋਂ ਇਹ ਤਾਂ ਕਰਕੇ ਉਹ ਉੱਪਰੇ ਬੰਦੇ ਨੂੰ ਪੈਂਦਾ।
ਅੱਛਾ, ਇਹ ਤੁਹਾਡੇ ਕੋਲ ਹੀ ਹੁੰਦਾ?
ਉੱਪਰ ਇਹਨੂੰ ਪੈਂਦਾ ਵਾ।
ਪੈਣ ਡਿਆ, ਇਹਨੂੰ ਨਹੀਂ ਲੱਗੇ ਹੱਥ ਲਾਉਂਦਾ।
ਅੱਛਾ, ਤੇਰੇ ਨੂੰ ਤਾਂ ਉਹ ਖਾਣੇ ਨੂੰ ਪੈ ਗਿਆ ਸੀ ਫਤਿਹ ਸਿਆਂ। ਹੈਂ,
ਇਹ ਵੀ ਆਈ ਪੈਂਦਾ ਉਹ ਜਿਹੜਾ ਉਹ ਵਾਲਾ।
ਕਿਹੜਾ? ਅੱਛਾ, ਉਹ ਵੀ ਇੱਦਾਂ ਪੈਂਦਾ।
ਹਾਂਜੀ।
ਠੀਕ ਹੈ, ਠੀਕ ਹੈ।
ਆਹ ਮੈਨੂੰ ਪਛਾਣਦਾ ਨਾ ਤਾਂ।
ਤੇ ਆਓ ਅੱਗੇ ਘੋੜੇ ਦਿਖਾਉਂਦੇ।
ਹਾਂ, ਤੁਹਾਡੀ ਤਾਂ ਪਛਾਣ ਹੈ। ਵੈਸੇ ਤੁਸੀਂ ਕਰਦੇ ਸੰਭਾਲੀ ਦੀ।
ਆਹੋ, ਤਾਂ ਨਹੀਂ ਪੈਂਦਾ ਇਹਨੂੰ, ਪੈਣ ਡਿਆ ਤਾਂ ਹੀ ਉਹਨੂੰ ਪਤਾ ਲੱਗ ਜਾਂਦਾ ਬਾਬਾ ਇਹਨਾਂ
ਵਾਹ, ਮਾਈਕ ਫੜਾ ਦਿਓ,
ਵੀਰ
ਨੂੰ।
ਮਾਈਕ ਫੜਾ ਦਿਓ ਬਾਬਾ ਜੀ ਨੂੰ। ਬਾਬਾ ਜੀ, ਇਹਦਾ ਨਾਮ ਕੀ ਹੈ?
ਵੀਰ
ਇਹਦਾ ਬਾਬਾ ਜੀ ਚਿੜਾ ਉਹਦਾ ਨਾਂ ਰੱਖਿਆ।
ਕਿਆ ਨਾਂ ਰੱਖਿਆ?
ਚਿੜਾ।
ਚਿੜਾ।
ਹਾਂ, ਆ ਪੂਰਾ ਐ ਫੁਰਤੀ 'ਚ ਰਹਿੰਦਾ ਵਾ ਕਿ ਉੱਤੇ ਚੜਿਆ ਸਵਾਰੀ ਕੀਤਿਆਂ ਤੁਹਾਨੂੰ ਮਹੱਲੇ ਦੇ ਵੇਖਿਓ ਦਰਸ਼ਨ ਕਰ।
ਪਰ ਇਹ ਦੇਖੋ ਜੇ ਕਾਨੇ ਬੜੇ ਉਹ ਹੈ, ਐਕਟਿਵ ਦੇਖੋ ਐਨ ਪੂਰਾ। ਨਹੀਂ ਨਹੀਂ, ਇਹ ਮੈਂ ਉਦਾਂ ਦਾ ਕਰਦਾ, ਇਹ ਦੇਖੋ ਇਹ ਆਖੇ ਬੜੀ ਉਹ ਆ, ਪੂਰੀ ਫੁਰਤੀ ਚ ਵੀ ਮੈਂ ਖਾ ਲੈਣਾ ਜਦੇ।
ਆਹੋ, ਪੂਰੀ ਫੁਰਤੀ 'ਚ। ਆਹੋ, ਪੂਰਾ ਆਵੇ ਉੱਪਰੇ ਬੰਦੇ ਨੂੰ ਹੱਥ ਲਾ ਵੇਖੀ ਪੈਂਦਾ।
ਹੈਂ ਦੱਸ।
ਓਏ।
ਅੱਛਾ ਫਿਰ ਇਹ ਮਤਲਬ ਫਿਰ ਸਵਾਰੀ ਦੀ ਤੁਸੀਂ ਉਹ ਕਰਦੇ ਮਹੱਲੇ ਨੂੰ
ਹਾਂਜੀ, ਆ ਪੂਰੇ ਐ ਪਾਉਂਦਾ ਪਹਿਲਾਂ ਤੇ ਹੋਰ ਤੁਸੀਂ ਇੱਥੇ ਦਰਸ਼ਨ ਮੇਲੇ ਕਰਿਓ ਮਹੱਲੇ ਦੇ।
ਲੈ ਕਰਦੇ ਕਿੰਨੀ ਛੱਬੀ ਤਰੀਕ ਨੂੰ ਮਹੱਲਾ ਵਾ ਕਰਾਂਗੇ ਇਸ ਵਾਰ ਚਿੜੇ ਦੇ ਹੈ।
ਹਾਂਜੀ ਹਾਂਜੀ,
ਉਹ ਮਤਲਬ ਕਿ ਚੱਕਦਾ ਪੂਰੇ ਫੋੜ ਅੱਗੋਂ
ਪੂਰਾ ਆ ਪੂਰਾ ਐ ਨਾਚ ਕਰਦਾ ਗੇ।
ਹੈਂ।
ਹਾਂ, ਬਸ ਪੂਰਾ ਤਿਆਰ ਬਰ ਤਿਆਰ ਹੋ ਕੇ ਬਹਿਣਾ ਪੈਂਦਾ।
ਵਾਹ ਜੀ ਵਾਹ, ਕਿਆ ਬਾਤ।
ਪੂਰਾ ਆਨੰਦ ਦਿੰਦਾ ਵਾ ਆ ਸਵਾਰੀ ਦਾ।
ਅੱਛਾ ਜੀ, ਪਰ ਇਹਨੂੰ ਫਿਰ ਸਵਾਰੀ ਤੁਸੀਂ ਉਹ ਕਰ ਸਕਦੇ ਆ, ਹੋਰ ਤਾਂ ਕਿਸੇ ਨੇ ਕਿਆ ਕਰਨੀ।
ਹਾਂ, ਆਹੋ, ਨਹੀਂ ਜਿਹੜੇ ਜਿੱਦਾਂ ਹੁਣ ਸਵਾਰ ਹੋਏ ਬੰਦਾ ਫਿਰ ਉਹਨੂੰ ਪਤਾ ਲੱਗ ਜਾਂਦਾ ਨਾ, ਘੋੜੇ ਦਾ ਭੇਤ ਆ ਜਾਂਦਾ ਵਾ।
ਉਹ ਫਿਰ ਭੇਦ ਘੋੜੇ ਦਾ ਭੇਦ ਆ ਜਾਂਦਾ ਹੌਲੀ ਹੌਲੀ।
ਹਾਂਜੀ,
ਹੁਣ ਉਹ ਉਹਨੂੰ ਸਿੰਘ ਨੂੰ ਤਾਂ ਲਾਗੇ ਨੀ ਲੱਗਣ ਦਿੱਤਾ ਇਹਨੇ।
ਆਹੋ, ਇਹਨਾਂ ਨੂੰ ਪਤਾ ਨਾ, ਇਹਨੂੰ ਰੋਜ਼ ਸੇਵਾ ਸੰਭਾਲ ਹੁੰਦੀ ਇਹਨੂੰ ਸਾਰਿਆਂ ਦੇ, ਜਿੱਦਾਂ ਆਪੋ ਆਪਣੇ ਆ ਉਹ ਜੋੜੀ ਅੱਗੇ।
ਚਲੋ ਵਧੀਆ ਵਧੀਆ। ਉਹ ਕਿਹੜੇ ਆ? ਚਲੋ ਕਰਾਈ ਦਿਓ ਮਾੜਾ ਦਰਸ਼ਨ।
ਇਹ ਇਕੱਠੇ ਭੱਜਦੇ ਦਰਸ਼ਨ ਘੋੜੇ। ਇਹ ਬਾਬਾ ਜੀ ਇਕੱਠੇ ਭੱਜਦੇ ਆ ਘੋੜੇ।
ਅੱਛਾ ਇਹ ਇਹ ਦੋਨੇ।
ਹਾਂਜੀ, ਜਿਹੜੇ ਛੇਆਂ ਚ ਭਜਾਉਂਦੇ ਹੁਣ ਚਾਰ ਤੇ ਛੇ ਭਜਾਉਣੇ।
ਅੱਛਾ ਇਹ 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 ਕਿਹੜੇ ਸਿੰਘ ਭਜਾਉਂਦੇ ਇਹਨਾਂ ਨੂੰ?
ਹਾਂਜੀ, ਇਹ ਜੋੜੀ ਆ। ਉਹ ਸਿੰਘ ਹੁਣ ਦਰਸ਼ਨ ਮੇਲੇ ਕਰਨ ਗਿਆ ਦਰਬਾਰ 'ਚ ਉੱਥੇ।
ਅੱਛਾ ਜੀ, ਇਹ ਮਤਲਬ ਕਿ ਜਿਹੜੇ ਚਾਰ ਘੋੜਿਆਂ ਦੇ ਉੱਤੇ ਦੋ ਸਿੰਘ ਹੁੰਦੇ ਆ।
ਹਾਂਜੀ ਹਾਂਜੀ, ਜੋੜੀ। ਹਾਂਜੀ, ਇਹ ਇਕੱਠੇ ਭੱਜਦੇ ਆ, ਤਾਂ ਹੀ ਇਕੱਠੇ ਬੰਨੇ ਇਹ।
ਤੇ ਇਹ ਇਹ ਵੀ ਹੁੰਦਾ ਵੀ ਜਾਣੀ ਇਹਨਾਂ ਦਾ ਆਪਸ ਵਿੱਚ ਮਲੇ ਮਲਾਪ, ਮਤਲਬ ਕਿ ਲਾਗੇ ਰੱਖਣੇ ਪੈਂਦੇ ਆ ਤਾਂ ਇਹਨਾਂ ਦਾ।
ਓਏ। ਹਾਂਜੀ ਹਾਂਜੀ, ਲਾਗੇ ਪੂਰੇ ਐ ਜਿੱਦਾਂ ਪੂਰੀ ਚਾਲ ਰਲੇ, ਸਟੈਪ ਰਲਣ, ਫੇਰ ਜੋੜੀ ਲੱਗਦੀ।
ਅੱਛਾ ਜੀ,
ਇਕੱਠੇ ਵੀ ਬੰਨਦੇ ਆ, ਪ੍ਰੇਮ ਪਿਆਰ ਰਹਿੰਦਾ ਇਹਨਾਂ ਦਾ।
ਹਾਂ ਪ੍ਰੇਮ ਪਿਆਰ ਰਹਿੰਦਾ ਇਹਦਾ ਆਪਸ ਵਿੱਚ ਹੈ ਨਾ, ਯਾਰੀ ਦੋਸਤੀ ਪੈ ਜਾਂਦੀ ਹੈ।
ਹਾਂਜੀ, ਆ ਇਕੱਠੇ ਬੰਨਦੇ ਆ ਫੇਰ ਪੂਰੇ ਇਹਨਾਂ ਇਹਨਾਂ ਦੀ ਪੂਰੀ ਜਿੱਦਾਂ ਮਤਲਬ ਰਾਸ ਰਲੀ ਹੁਣ, ਸੁਭਾਅ ਰਲੇ ਨਾ।
ਵਾਹ ਅੱਗੇ। ਹਾਂ ਬਿਲਕੁਲ ਜੀ।
ਆਹ ਬਾਬਿਆਂ ਦੀ ਸਵਾਰੀ ਦਾ ਵਾ ਦਸਵੇਂ ਪਾਤਸ਼ਾਹ ਮਹਾਰਾਜ ਦੀ।
ਅੱਛਾ ਇਹ ਇਹ ਗੱਦੀ ਵਾਲਾ ਘੋੜਾ ਕਹਿੰਦੇ ਜੀ।
ਹਾਂਜੀ ਹਾਂਜੀ, ਇਹ ਸਭ ਤੋਂ ਅੱਗੇ ਜਿੱਦਾਂ ਮਹਾਰਾਜ ਦੀ ਸਵਾਰੀ ਥੱਲੇ ਦਸਵੇਂ ਪਾਤਸ਼ਾਹ ਦੀ।
ਵਾਹ। ਅੱਛਾ ਇਹ ਮਤਲਬ ਕਿ ਜਿਹੜਾ ਤਿਆਰ ਬਰ ਤਿਆਰ ਕਰਕੇ ਸਭ ਤੋਂ ਅੱਗੇ ਰੱਖਦੇ ਆ ਹਨਾ ਜੀ।
ਹਾਂਜੀ ਹਾਂਜੀ
ਇਹ ਹੈ ਵੀ ਸਭ ਤੋਂ ਵੱਖਰਾ ਏ,
ਹਾਂਜੀ,
ਸੋਹਣਾ ਹੀ ਬੜਾ ਏ।
ਇਹਨੂੰ ਸ਼ਿੰਗਾਰ ਕੇ ਸਭ ਤੋਂ ਅੱਗੇ। ਓਏ ਲੱਤ ਖੇਡਦਾ।
ਹੂੰ ਹੂੰ ਕਿਆ ਕਹਿੰਦਾ ਕਮਾਲ, ਉਦਾਂ ਹੀ ਸੋਹਣਾ ਹੀ ਬੜਾ ਏ।
ਆਹੋ, ਬਹੁਤ ਸੋਹਣਾ ਅੰਗਰੇਜ਼ ਅੰਗਰੇਜ਼ ਇਹਦਾ ਨਾ।
ਇਹ ਮਤਲਬ ਕਿ ਪੂਰਾ ਤਿਆਰ। ਅੱਛਾ ਅੰਗਰੇਜ਼ ਹੈ, ਤੇ ਇਹਨੂੰ ਤਿਆਰ ਕਰਕੇ ਸਭ ਤੋਂ ਅੱਗੇ ਰੱਖਣਾ ਮਹਾਰਾਜ ਦੀ ਸਵਾਰੀ ਦਾ, ਹੈ ਨਾ ਜੀ।
ਹਾਂਜੀ ਹਾਂਜੀ,
ਵਾਹ ਜੀ।
ਤੇ ਆ ਬਾਕੀ ਅੱਗੇ ਘੋੜੇ ਜਿੱਦਾਂ ਨਵੇਂ ਵਛੇਰੇ ਆਉਂਦੇ, ਇਹ ਹੌਲੀ ਹੌਲੀ ਇਹਨਾਂ ਦੀ ਮਤਲਬ।
ਅਬ ਇੱਕ ਚੀਜ਼ ਨੋਟ ਕੀਤੀ ਬਾਬੇ ਤੁਸੀਂ, ਇਹ ਸਾਰਾ ਜਿਹੜਾ ਹੁਣ ਜਿੱਦਾਂ ਹੁਣ ਵਰਤਾਰਾ ਆਹ ਦਿਖਦਾ ਪਿਆ ਹੈ ਨਾ, ਆ ਲਾ ਲਓ ਪਿੱਛੇ ਉਹ ਸਾਹਮਣੇ ਸ਼ਹੀਦੀ ਬਾਗ ਸਾਹਿਬ ਤੇ ਉਧਰ ਆਨੰਦਗੜ੍ਹ ਸਾਹਿਬ।
ਹਾਂਜੀ ਹਾਂਜੀ, ਆ ਪਿੱਛੇ। ਹਾਂਜੀ ਹਾਂਜੀ,
ਜਦੋਂ ਮਹਾਰਾਜ ਦਾ ਵੇਲਾ ਹੋਣਾ ਹੈ, ਜਦੋਂ ਮਹਾਰਾਜ ਆਨੰਦਗੜ੍ਹ ਦੇ ਕਿਲੇ 'ਚ ਬੈਠੇ ਹੁੰਦੇ ਹੋਣ, ਉਦੋਂ ਵੀ ਤਾਂ ਸਿੰਘ ਏਦਾਂ ਸਾਹਮਣੇ ਐਵੇਂ ਘੋੜੇ ਇਹੋ ਜਗ੍ਹਾ ਤੇ ਘੋੜੇ ਹੋਣੇ ਆ ਉਹਨਾਂ ਦੇ ਬੱਝੇ।
ਇਦਾਂ ਹੀ। ਹਾਂਜੀ, ਉਦੋਂ ਵੀ। ਹਾਂਜੀ, ਹੁਣ ਥੋੜਾ ਮਤਲਬ ਇਮਾਰਤਾਂ ਬਣ ਗਈਆਂ, ਉਦੋਂ ਪੁਰਾਤਨ ਦਿੱਖ ਸੀ।
ਹਾਂ ਪਰ ਪਰ ਨਜ਼ਾਰਾ ਤਾਂ ਇਹੋ ਜਿਹਾ ਹੀ ਹੋਣਾ ਨਾ, ਇੱਥੇ ਕਿਤੇ ਸਿੰਘਾਂ ਦੇ ਘੋੜੇ ਬੱਝੇ ਹੁੰਦੇ ਹੋਣੇ ਆ, ਕਿਤੇ ਆਵਾਜ਼ਾਂ ਮਾਰ।
ਹਾਂਜੀ, ਨਜ਼ਾਰਾ ਇਹੋ ਜਿਹਾ ਹੀ। ਹਾਂਜੀ, ਸ਼ਹੀਦੀ ਬਾਗ ਨਾ ਹੀ ਤਾਂ ਹੀ ਗੁਰਦੁਆਰਾ ਸਾਹਿਬ ਦਾ ਇੱਥੇ ਬਾਗ ਹੀ ਬਹੁਤ ਹੈ।
ਬਿਲਕੁਲ ਬਿਲਕੁਲ। ਆ ਕਿੱਡਾ ਸੋਹਣਾ ਨਜ਼ਾਰਾ ਲੱਗੀ ਜਾਂਦਾ ਇੱਥੋਂ ਦਾ ਯਾਰ, ਕਮਾਲ ਹੈ।
ਹਾਂਜੀ, ਕਿਰਪਾ ਦਸਵੇਂ ਪਾਤਸ਼ਾਹ ਮਹਾਰਾਜ ਦੀ।
ਬਾਕੀ ਬਈ ਆਏ ਕਦੋਂ ਐ ਇੱਥੇ?
ਕੱਲ੍ਹ ਹੀ ਤਾਰਾ ਹੋਇਆ ਇੱਥੇ।
ਕੱਲ। ਹੁਣ ਕਿੰਨੀ ਤਰੀਕ ਤੱਕ ਇੱਥੇ?
ਹਾਂਜੀ, ਛੱਬੀ ਤੱਕ।
ਛੱਬੀ ਤੱਕ ਹੈ। ਤੇ ਮਹੱਲਾ ਛੱਬੀ ਨੂੰ ਕੱਢਣਗੇ
ਹਾਂਜੀ, ਮਹੱਲਾ ਇੱਥੋਂ ਮਤਲਬ ਦੂਜੀਆਂ ਜਥੇਬੰਦੀਆਂ ਵੀ ਨਿਸ਼ਾਨ ਸਾਹਿਬ ਇਕੱਠੇ ਹੋ ਗਏ ਸ਼ਹੀਦੀ ਬਾਗ ਗੁਰਦੁਆਰੇ ਦਰਬਾਰ ਤੋਂ ਅਰਦਾਸਾ ਹੋ ਗਏ, ਫਿਰ ਇਕੱਠੇ ਹੀ ਜਾਂਦੇ।
ਆ, ਸ਼ਹੀਦੀ ਬਾਗ ਤੋਂ ਜਾਣਗੇ ਸਾਰੇ ਹੀ, ਜਿੱਦਾਂ ਆ ਹੋਲੇ ਮਹੱਲੇ ਨੂੰ ਹੁੰਦਾ ਸੇਮ।
ਹਾਂਜੀ ਹਾਂਜੀ, ਇੱਥੋਂ ਹੀ।
ਵਾਹ ਓਏ।
ਇਹ ਪੁਰਾਤਨ ਮਤਲਬ ਪਹਿਲੇ ਸਮੇਂ ਤੋਂ ਇੱਥੋਂ ਹੀ ਸਾਰੀਆਂ ਜਥੇਬੰਦੀਆਂ ਇੱਥੇ ਆ ਕੇ ਇਕੱਠੇ ਤੁਰਦੇ।
ਤੇ ਹਾਂ ਹਾਂ ਇੱਕ ਚੀਜ਼ ਮੈਂ ਨੋਟ ਕੀਤੀ ਹੈ, ਹੋਲੇ ਮਹੱਲੇ ਨੂੰ ਵੀ ਚਾਹੇ ਜਿੰਨੇ ਵੀ ਦਲ ਪੰਥ ਨੇ ਸਾਰੇ ਆਪਣੇ ਨਿਸ਼ਾਨ ਨਗਾਰੇ ਲੈ ਕੇ ਸ਼ਹੀਦੀ ਬਾਗ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਇੱਥੋਂ ਚਾਲਾ ਪਾਉਂਦੇ ਆ।
ਹਾਂਜੀ ਹਾਂਜੀ, ਇੱਥੋਂ ਆ ਇੱਥੋਂ ਆਰੰਭ ਹੁੰਦਾ।
ਵਾਹ ਜੀ ਵਾਹ, ਕਿਆ ਬਾਤ ਹੈ ਯਾਰ, ਚੜ੍ਹਦੀ ਕਲਾ ਮਹਾਰਾਜ। ਆਹ ਵਰਤਾਰਾ ਹੈ ਬਈ। ਧੰਨਵਾਦ ਬਾਬਾ ਜੀ, ਕਰੋ ਤੁਸੀਂ ਕੰਮਕਾਜ।
ਚੜ੍ਹਦੀ ਕਲਾ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਹ ਇੱਕ ਵਾਰ ਤੇ ਨਜ਼ਾਰਾ ਦੇਖਿਓ ਸਹੀ ਤੁਸੀਂ, ਓਏ ਹੋਏ। ਤੇ ਆ ਇੱਧਰ ਮੇਨ ਸੜਕ ਹੈ ਜਿਹੜੀ ਉਹ ਹੈ, ਤੇ ਇਸ ਵਾਰ ਸਫਾਈ ਕਰਕੇ ਵਧੀਆ ਤਰੀਕੇ ਨਾਲ ਇਹਨਾਂ ਦਾ ਪੜਾਅ ਕੀਤਾ ਹੋਇਆ ਹੈ। ਅੱਗੇ ਹੋਲੇ ਮਹੱਲੇ ਨੂੰ ਨਾ ਇੱਥੇ ਗੱਡੀਆਂ ਗੁੱਡੀਆਂ ਹੁੰਦੀਆਂ, ਇੱਥੇ ਲੰਗਰ ਹੁੰਦੇ ਆ, ਤਾਂ ਉਦੋਂ ਇੰਨਾ ਵਧੀਆ ਨਹੀਂ ਹੁੰਦਾ ਇੱਥੇ ਪੜਾਅ, ਪਰ ਇਸ ਵਾਰ ਤਾਂ ਵਧੀਆ ਬਣ ਗਿਆ ਹਾਲ ਹੈ। ਤੇ ਦਲ ਪੰਥਾਂ ਨੇ ਜਿਹੜਾ ਹੈ ਆ ਉਤਾਰਾ ਕਰ ਦਿੱਤਾ ਹੋਇਆ। ਬਾਬਾ ਬਿਧੀ ਚੰਦ ਜੀ ਵਾਲਿਆਂ ਦਾ ਜਿਹੜਾ ਦਲ ਪੰਥ ਉਹ ਵੀ ਪਰਸੋਂ ਦਾ ਇੱਥੇ ਪੁੱਜ ਗਿਆ ਹੋਇਆ Anandpur Sahib. ਤੇ ਆ ਬਾਬਾ ਤਰਨਾ ਦਲ ਵਾਲਿਆਂ ਦੇ ਜਿਹੜਾ ਬਾਬਾ ਬਕਾਲਾ ਜੀ ਵਾਲਿਆਂ ਦੇ ਜਿਹੜਾ ਇੱਥੇ ਆਪਾਂ ਪੁੱਜ ਚੁੱਕੇ ਹਾਂ। ਤੇ ਪਰਸੋਂ ਨੂੰ ਜਿਹੜਾ ਅੱਜ ਕਿੰਨੀ ਤਰੀਕ ਹੋ ਗਈ, ਚੌਵੀ ਤਰੀਕ ਨਾ, ਛੱਬੀ ਤਰੀਕ ਨੂੰ ਜਿਹੜਾ ਹੈ ਇੱਥੋਂ ਮਹੱਲਾ ਕੱਢਿਆ ਜਾਣਾ। ਜਿਵੇਂ ਹੋਲੇ ਮਹੱਲੇ ਨੂੰ ਮਹੱਲਾ ਕੱਢਦੀਆਂ ਸਾਰੇ ਜਥੇਬੰਦੀਆਂ ਰਲ ਮਿਲ ਕੇ, ਐਵੇਂ ਹੀ ਜਿਹੜਾ ਹੈ ਇਸ ਵਾਰ ਛੱਬੀ ਤਰੀਕ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਦੇ ਜਿਹੜਾ ਸੰਬੰਧਿਤ ਇੱਥੋਂ ਮਹੱਲਾ ਕੱਢਿਆ ਜਾਣਾ ਜਿਹਦੇ ਦੁਬਾਰਾ ਫਿਰ ਨਗਾਰਿਆਂ ਨਿਸ਼ਾਨਾਂ ਦੇ ਨਾਲ ਜਿਹੜੇ ਸਾਰੇ ਦਲ ਪੰਥ ਇੱਥੋਂ ਚਾਲਾ ਪਾਉਣਗੇ ਤੇ ਚਰਨ ਗੰਗਾ ਸਟੇਡੀਅਮ ਵਿਖੇ ਜਿਹੜਾ ਹੈ ਮਹੱਲਾ ਖੇਡਣਗੇ। ਬਾਕੀ ਮੇਰੇ ਨਾਲ ਕੌਣ ਹੈ? ਬਾਈ ਹਣੀ ਆ ਪਿੰਡ ਟੇਢੇਵਾਲ ਤੋਂ, ਚੜ੍ਹਦੀ ਕਲਾ। ਤੇ ਆ ਬਾਈ ਪਿੱਛੇ ਦੇ ਵਰਤਾਰੇ ਜਿਹੜੇ ਆ ਨਾ, ਆਹ ਦੇਖੋ ਕਮਾਲ, ਇਹ ਤੋਂ ਉੱਤੇ ਕੁਛ ਨਹੀਂ ਹੈਗਾ। ਵਾਹ ਜੀ ਵਾਹ, ਆਹ ਦੇਖੋ ਘੋੜੇ ਦਾ ਰੰਗ ਕਿੱਡਾ ਸੋਹਣਾ,
ਸੰਗਤ ਨੂੰ ਬੇਨਤੀ ਹੈ, ਜਿਹੜੀ ਲੰਗਰ ਦੇ ਵਿੱਚ ਆਰਾਮ ਕਰ ਰਹੀ ਸੰਗਤ, ਹੱਥ ਜੋੜ ਕੇ ਬੇਨਤੀ।
ਕਮਾਲ। ਦੂਜੇ ਪਾਸੇ ਆਈਏ ਤਾਂ ਸ਼ਹੀਦੀ ਬਾਗ ਵਾਲੇ ਪਾਸੇ ਇਹੋ ਜਿਹਾ ਮਾਹੌਲ ਹੈ। ਸਾਹਮਣੇ ਜਿਹੜੇ ਆ ਖੜੇ ਘੋੜੇ, ਸੰਗਤਾਂ ਤੇ ਸਰੋਵਰ, ਸਰੋਵਰ 'ਚ ਇਸ਼ਨਾਨ ਕਰਦੀਆਂ ਸੰਗਤਾਂ। ਤੇ ਇੱਧਰ ਉਹੀ ਦਲ ਪੰਥ ਦਾ ਬੜਾ ਹੋਲੇ ਮਹੱਲੇ ਨੂੰ ਤਾਂ ਬਾਈ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਹੈਗੀ।
ਪਰ ਇਸ ਵਾਰ ਜਿਹੜੀ ਹੈ ਦਲ ਪੰਥ ਨੂੰ ਪੂਰੀ ਖੁੱਲ੍ਹੀ ਜਗ੍ਹਾ ਮਿਲੀ, ਕਿਉਂਕਿ ਨਹੀਂ ਹੋਲੇ ਮਹੱਲੇ ਨੂੰ ਇੱਥੇ ਲੰਗਰ ਵਾਲੇ ਲੱਗ ਜਾਂਦੇ ਆ ਅਤੇ ਲੰਗਰ ਵਾਲੇ ਜਿਹੜੇ ਆ ਉਹ ਸਾਰੀ ਜਗ੍ਹਾ ਘੇਰ ਲੈਂਦੇ ਆ। ਅਤੇ ਜਿਹੜੇ ਘੋੜੇ ਆ ਉਹ ਦੂਜੇ ਪਾਸੇ ਹੁੰਦੇ ਆ, ਜਿੱਧਰ ਹੁਣ ਲੰਗਰ ਲੱਗਿਆ ਉੱਧਰ ਬਾਬਾ ਜੀ ਬਲਵਿੰਦਰ ਸਿੰਘ ਜੀ ਉਹਨਾਂ ਦਾ, ਹਜ਼ੂਰ ਸਾਹਿਬ ਵਾਲਿਆਂ ਦਾ। ਦਲ ਪੰਥ ਚਲੋ ਕਿਤੇ ਵੀ ਜਿਹੜਾ ਉਤਾਰਾ ਕਰਦਾ ਉੱਥੇ ਉਹਨਾਂ ਦਾ ਸਭ ਤੋਂ ਪਹਿਲਾਂ ਉਹਨਾਂ ਦਾ ਰਹਿਣ ਦਾ ਇੰਤਜ਼ਾਮ ਹੁੰਦਾ, ਫਿਰ ਉਹਨਾਂ ਦੇ ਚਾਰੇ ਦਾ ਹੁੰਦਾ ਘੋੜਿਆਂ ਦਾ। ਅਤੇ ਘੋੜੇ ਦਾ ਚਾਰਾ ਜਿਹੜਾ ਹੈ ਜਾਂ ਤਾਂ ਉਹ ਨਾਲ ਹੀ ਲੈ ਆਉਂਦੇ ਆ, ਨਹੀਂ ਤਾਂ ਜਿਹੜੇ ਜਿਹੜੇ ਜਗ੍ਹਾ 'ਤੇ ਜਾਂਦੇ ਜਿੱਥੇ ਜਿੱਥੇ ਉਹਨਾਂ ਦੇ ਪੜਾਅ ਹੁੰਦੇ ਆ, ਪਹਿਲਾਂ ਹੀ ਉੱਥੇ ਇੰਤਜ਼ਾਮ ਕੀਤਾ ਹੁੰਦਾ ਉਹਨਾਂ ਦੇ ਚਾਰੇ ਦਾ, ਘੋੜਿਆਂ ਦੇ ਦਾ। ਅਤੇ ਬਾਕੀ ਜਿਹੜੀਆਂ ਫੀਡਾਂ ਫੂਡਾਂ ਉਹ ਚੀਜ਼ਾਂ ਇਹਦੇ ਨਾਲ ਹੀ ਹੁੰਦੀਆਂ। ਅਤੇ ਅਤੇ ਕੁਝ ਜਿਹੜੇ ਦਲ ਪੰਥ ਨੇ ਉਹ ਆਪਣੇ ਬੱਗੀਆਂ ਦੇ ਉੱਤੇ ਚੱਲਦੇ ਆ ਅਤੇ ਕੁਝ ਜਿਹੜੇ ਆ ਟਰੱਕਾਂ ਦੇ ਉੱਤੇ ਵੀ ਆ ਜਾਂਦੇ ਆ। ਟਰੱਕਾਂ ਦੇ ਉੱਤੇ ਸਮਾਨ ਸਾਰਾ ਲੱਦ ਕੇ ਫਿਰ ਇੱਕ ਜਗ੍ਹਾ ਦੂਜੀ ਜਗ੍ਹਾ 'ਤੇ ਸੌਖਾ ਪੜਾਅ ਕਰ ਲੈਂਦੇ ਨੇ ਅਤੇ ਬੱਗੀਆਂ ਦੇ ਉੱਤੇ ਵੀ ਚੱਲਦੇ ਨੇ। ਬਹੁਤ ਵਾਰ ਮੈਂ ਦੇਖਿਆ ਵੀ ਸਾਡੇ ਆਹ Anandpur Sahib ਜਦੋਂ ਹੋਲੇ ਮਹੱਲੇ ਨੂੰ ਆਉਂਦੇ ਨੇ ਤਾਂ ਉਹ ਬੱਗੀਆਂ ਦੇ ਉੱਤੇ ਵੀ ਆਉਂਦੇ ਨੇ। ਤਾਂ ਇਹੋ ਜਿਹਾ ਇਹਨਾਂ ਦਾ ਮਤਲਬ ਕਿ ਪੂਰਾ ਉਹੀ ਪੁਰਾਣੀ ਪਰੰਪਰਾ ਜਿਹੜੀ ਅੱਜ ਤੱਕ ਸੁਣਦੇ ਆਏ ਆ ਵੀ ਸਿੰਘਾਂ ਦੀ ਹੁੰਦੀ ਸੀਗੀ, ਸ਼ਹੀਦਾਂ ਸਿੰਘ ਜਿਹੜੇ ਸਾਡੇ ਪੁਰਾਣੇ ਹੋਏ ਨੇ, ਦਲ ਪੰਥੀਏ ਸਿੰਘ ਹੋਏ ਨੇ, ਉਹ ਸਾਰੀ ਅੱਜ ਵੀ ਬਾਈ ਉਵੇਂ ਦੀ ਉਵੇਂ ਰੱਖੀ ਆ ਇਹਨਾਂ ਨੇ। ਵਿਵੇਕ ਲੰਗਰ ਛਕਦੇ ਨੇ ਅਤੇ ਆਹ ਨਹੀਂ ਹੈਗਾ ਵੀ ਇਹਨਾਂ ਨੇ ਬਾਜ਼ਾਰ ਦਾ ਕੁਛ ਵੀ ਖਾ ਲੈਣਾ। ਅਤੇ ਇਹਨਾਂ ਦੇ ਪਰੰਪਰਾਵਾਂ ਨੇ ਜੋ ਵੀ ਨੇ ਮਹਾਰਾਜ ਦੀ ਰਜ਼ਾ ਦੇ ਵਿੱਚ ਸਾਰਾ ਚੱਲਦਾ ਹੈ। ਇਹ ਘੋੜਾ ਤੁਸੀਂ ਜਿਹੜੀਆਂ ਮੇਰੀਆਂ ਪੁਰਾਣੀਆਂ ਵੀਡੀਓ 'ਚ ਵੀ ਦੇਖਿਆ ਹੋਣਾ ਹੈ, ਬਾਬਾ ਜੋਗਾ ਸਿੰਘ ਜੀ ਜਿਹੜਾ ਗੱਦੀ ਵਾਲਾ ਘੋੜਾ ਹੈ, ਅਨਮੋਲ ਸਿੰਘ, ਬੜਾ ਕਮਾਲ ਦਾ ਘੋੜਾ ਬਈ ਇਹ ਨਾ। ਜਦੋਂ ਤਿਆਰ ਹੋਇਆ ਵਾ ਹੁੰਦਾ ਨਾ ਕਿਤੇ ਮਹੱਲਾ ਜਦੋਂ ਕੱਢਦੇ ਆ, ਜਦੋਂ ਜਥੇਦਾਰ ਸਾਹਿਬ ਇਹਦੇ ਉੱਤੇ ਬੈਠਦੇ ਆ, ਤਾਂ ਤੁਸੀਂ ਦੇਖਿਓ ਕਦੇ। ਹੁਣ ਛੱਬੀ ਤਰੀਕ ਨੂੰ ਮਹੱਲਾ ਨਿਕਲਣਾ, ਕੋਸ਼ਿਸ਼ ਕਰਾਂਗੇ ਉਸ ਦਿਨ ਤੁਹਾਨੂੰ ਦਿਖਾਵਾਂਗੇ। ਅਤੇ ਆਹ ਜਿਹੜਾ ਨਵਾਂ ਘੋੜਾ, ਇਹਦਾ ਨਾਮ ਕਿਆ ਰੱਖਿਆ ਹੈ?
ਇਹ ਨਾਮ ਤਾਂ ਹਲੇ ਉਹ ਸਿੰਘ ਨੂੰ ਪਤਾ।
ਇਹ ਕਹਿੰਦੇ ਵੀ ਨਵਾਂ ਘੋੜਾ ਜਿਹੜਾ ਹੈ ਉਹ ਗੱਦੀ ਵਾਸਤੇ ਤਿਆਰ ਕਰਦੇ ਪਏ ਆ, ਵੀ ਇਹ ਨਵਾਂ ਘੋੜਾ ਜਿਹੜਾ ਆਇਆ ਦਲ ਪੰਥ 'ਚ ਤੇ ਇਹਨੂੰ ਹੁਣ ਤਿਆਰ ਕਰੀ ਜਾਂਦੇ ਆ। ਅਤੇ ਜਿਹੜਾ ਹੁਣ ਇਸ ਟਾਈਮ ਦੇ ਉੱਤੇ ਘੋੜਾ ਗੱਦੀ ਦੇ ਉੱਤੇ ਤਾਂ ਉਹ ਆਹ ਏ ਬਈ ਅਨਮੋਲ ਸਿੰਘ, ਬੜਾ ਕਮਾਲ ਦਾ ਘੋੜਾ ਇਹ ਵੀ। ਇਹ ਆ ਬਈ ਸ਼ਹੀਦੀ ਬਾਗ ਸਥਾਨ ਦੇ ਅੰਦਰ ਜਿਹੜਾ ਹੈ ਉਹ ਪੁਰਾਣਾ ਰੁੱਖ ਜਿਹਦੇ ਥੱਲੇ ਗੁਰੂ ਮਹਾਰਾਜ ਦੇ ਪ੍ਰਸ਼ਾਦੀ ਹਾਥੀ ਦਾ ਸੰਸਕਾਰ ਹੋਇਆ ਸੀ। ਤੇ ਇੱਥੇ ਇੱਕ ਨਿਸ਼ਾਨ ਸਾਹਿਬ ਨੀਲਾ, ਤੇ ਜਿੱਥੇ ਜਿਹੜੀਆਂ ਸੰਗਤਾਂ ਨਤਮਸਤਕ ਹੁੰਦੀਆਂ ਨੇ ਤੇ ਦਰਸ਼ਨ ਦਿਦਾਰੇ ਕਰਕੇ ਤੇ ਇੱਥੇ ਬੈਠ ਜਾਂਦੀਆਂ ਨੇ। ਆਹ ਚਟਾਈ ਵਿਛਾਈ ਹੋਈ ਤੇ ਇੱਥੇ ਬੈਠ ਕੇ ਜਿਹੜਾ ਇਹ ਆਪਣਾ ਨਾਮ ਬਾਣੀ ਦਾ ਅਭਿਆਸ ਕਰਦੇ ਨੇ। ਇੱਥੇ ਲਿਖਿਆ ਆ ਇਤਿਹਾਸ ਇਹਦਾ, ਕਹਿੰਦੇ ਇਹ ਬੋਹੜ Guru Gobind Singh Ji ਦੇ ਸਮੇਂ ਦਾ ਹੈ। ਇਹ ਸੁੱਕ ਗਏ ਸੀ ਤਾਂ ਸੰਗਤਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਇਹ ਬੋਹੜ ਹਰਿਆ ਭਰਿਆ ਹੋਣਾ ਚਾਹੀਦਾ। ਇੱਕ ਦਿਨ ਦੀਵਾਨ ਸਜੇ ਤੇ ਗੁਰੂ ਜੀ ਨੇ ਹੁਕਮ ਦਿੱਤਾ ਕਿ ਮਾਈ ਇਸ਼ਨਾਨ ਕਰੇ, ਜਿਸ ਦਾ ਮਰਦ ਜਿਸ ਨੇ ਮਰਦ ਦਾ ਮੂੰਹ ਨਾ ਫਟਕਾਰਿਆ ਹੋਵੇ। ਤਾਂ ਇੱਕ ਮਾਈ ਨੇ ਇਸ਼ਨਾਨ ਕੀਤਾ ਤਾਂ ਬੋਹੜ ਹਰਿਆ ਹੋ ਗਿਆ। ਤਾਂ ਗੁਰੂ ਜੀ ਨੇ ਮਾਈ ਨੂੰ ਪੁੱਛਿਆ, ਕਿਉਂ ਨਹੀਂ ਮਰਦ ਦਾ ਮੂੰਹ ਫਟਕਾਰਿਆ? ਤਾਂ ਉਸਨੇ ਦੱਸਿਆ ਕਿ ਅਸੀਂ ਸੱਤ ਭੈਣਾਂ ਸੀ ਤੇ ਸਾਡਾ ਪਿਤਾ ਮਰ ਗਿਆ ਤੇ ਸਾਡੀ ਮਾਤਾ ਗਰਭਵਤੀ ਸੀ। ਸਾਡੀ ਸਾਰੀ ਜਾਇਦਾਦ ਸਰਕਾਰ ਨੇ ਜ਼ਬਤ ਕਰ ਲਈ ਤੇ ਹੁਕਮ ਦੇ ਦਿੱਤਾ ਕਿ ਜੇ ਪੁੱਤਰ ਹੋਵੇਗਾ ਤਾਂ ਤੁਹਾਡੀ ਜਾਇਦਾਦ ਦਿੱਤੀ ਜਾਵੇਗੀ। ਸਾਡੀ ਮਾਤਾ ਦੇ ਘਰ ਪੁੱਤਰ ਪੈਦਾ ਹੋਇਆ ਤੇ ਸਾਡੀ ਸਾਰੀ ਜਾਇਦਾਦ ਵਾਪਸ ਮਿਲ ਗਈ। ਤੇ ਮਰਦ ਦਾ ਸਤਿਕਾਰ ਕਰਦੀ ਰਹੀ ਤੇ ਮਰਦ ਇੱਕ ਨਿਆਮਤ ਪਰ ਦੁਸ਼ਮਣ ਲਈ ਕਿਆਮਤ ਹੈ। ਇਸ ਬੋਹੜ ਹੇਠ ਗੁਰੂ ਜੀ ਦਾ ਪ੍ਰਸ਼ਾਦੀ ਹਾਥੀ ਵੀ ਬੱਝਦਾ ਸੀ। ਇਹ ਉਹ ਬੋਹੜ ਹੈ ਬਈ ਪੁਰਾਣਾ, ਦੇਖੋ ਸਹੀ, ਪਰ ਅੱਜ ਵੀ ਐਨ ਹਰਿਆ ਭਰਿਆ ਏ। ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਪੁਰਾਣਾ ਗੁਰੂ ਮਹਾਰਾਜ ਦੇ ਵੇਲੇ ਦਾ ਯਾਰ, ਸੋਲ੍ਹਵੀਂ ਸਦੀ ਦਾ। ਤੇ ਜਦੋਂ ਇੱਥੇ ਆਏ ਬਾਈ ਜ਼ਰੂਰ ਦਰਸ਼ਨ ਦਿਦਾਰੇ ਕਰਕੇ ਜਾਇਓ, ਜਦੋਂ ਸ਼ਹੀਦੀ ਬਾਗ ਆਏ ਨਾ ਤੁਸੀਂ। ਤੇ ਆ ਬਿਲਕੁਲ ਆਹ ਇੱਧਰ ਦੇ ਪਾਸੇ ਇਮਾਰਤ ਹੈ, ਜਿਹੜਾ ਮੇਨ ਮੁੱਖ ਇਮਾਰਤ ਹੈ ਸ਼ਹੀਦੀ ਬਾਗ ਦੀ, ਉਦੋਂ ਜਿਹੜਾ ਹੈ ਸੱਜੇ ਪਾਸੇ ਨੂੰ ਐਂਟਰੀ ਤੋਂ ਬਾਅਦ। ਹੁਣ ਸਾਹਮਣੇ ਫਰੇਮ ਦੇ ਵਿੱਚ ਅਸੀਂ ਖੜ੍ਹੇ ਹਾਂ ਸ਼ਹੀਦੀ ਬਾਗ ਸਾਹਿਬ, ਜਿਹੜੀ ਆ ਮੁੱਖ ਇਮਾਰਤ ਇੱਥੋਂ ਦੀ। ਇਹ ਉਹ ਸਥਾਨ ਹੈ ਜਿਸ ਜਗ੍ਹਾ ਦੇ ਉੱਤੇ ਮਹਾਰਾਜ ਦਾ ਜਿਹੜਾ ਹੈ ਸਾਹਮਣੇ ਬਾਗ ਹੁੰਦਾ ਸੀ, ਤੇ ਪਹਿਲੇ ਕਹਿੰਦੇ ਫੁੱਲਾਂ ਦਾ ਬਾਗ ਸੀ ਤੇ ਬਾਅਦ ਵਿੱਚ ਇਹ ਸ਼ਹੀਦਾਂ ਦਾ ਬਾਗ ਬਣਿਆ। ਇੱਥੇ ਜਿਹੜੇ ਆ ਸਾਡੇ Anandpur Sahib ਦੇ ਵਿੱਚ ਜਿਹੜੇ ਜੰਗਾਂ ਯੁੱਧਾਂ ਦੇ ਵਿੱਚ ਸ਼ਹੀਦ ਹੁੰਦੇ ਰਹੇ ਆ ਸਿੰਘ, ਉਹਨਾਂ ਦੀਆਂ ਯਾਦਗਾਰਾਂ ਨੇ, ਉਹਨਾਂ ਦੇ ਸੰਸਕਾਰ ਦੱਸਦੇ ਆ ਵੀ ਇਸ ਜਗ੍ਹਾ ਦੇ ਉੱਤੇ ਹੋਏ ਆ। ਤੇ ਜਿੱਥੇ ਪੁਰਾਣੇ ਜਿਹੜੇ ਆ ਅੱਜ ਵੀ ਦਲ ਪੰਥ ਦੇ ਭਾਈ ਨੰਦ ਲਾਲ ਜੀ ਦੇ ਜਿਹੜੇ ਚਲਾਏ ਹੋਏ ਲੰਗਰ ਨੇ ਉਹ ਵੀ ਚੱਲਦੇ ਨੇ। ਬਾਬਾ ਦੀਪ ਸਿੰਘ ਜੀ ਕਹਿੰਦੇ ਇੱਥੇ ਰਹੇ ਨੇ। ਤੇ ਇਹ ਬਿਲਕੁਲ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਬਿਲਕੁਲ ਸਾਹਮਣੇ ਆ। ਕਦੇ ਵੀ Anandpur Sahib ਆਏ ਤਾਂ ਇੱਥੇ ਜ਼ਰੂਰ ਆ ਕੇ ਜਾਇਓ। ਬਾਬਾ ਗੁਰਦੇਵ ਸਿੰਘ ਜੀ ਹਮੇਸ਼ਾ ਇੱਥੇ ਹੀ ਹੁੰਦੇ ਨੇ ਤਰਨਾ ਦਲ ਵਾਲੇ। ਤੇ ਤਰਨਾ ਦਲ ਦਾ ਪੜਾਅ ਵੀ ਜਿਹੜਾ ਹੈ ਹੋਲੇ ਮਹੱਲੇ ਨੂੰ ਜਾਂ ਹੋਰ ਜਦੋਂ ਕੋਈ ਸਮਾਗਮ ਹੁੰਦੇ ਨੇ ਤਾਂ ਉਹ ਆਹੀ ਜਗ੍ਹਾ ਦੇ ਉੱਤੇ ਹੁੰਦਾ ਹੈ। ਬਹੁਤ ਸੋਹਣੀ ਹੈ ਬਾਈ ਇੱਥੋਂ ਦੀ ਜਿਹੜੀ ਵਾਈਬ ਹੈ ਨਾ, ਸਾਡੇ ਇਲਾਕੇ ਦੀ। ਮੈਨੂੰ ਲੱਗਦਾ ਸਾਰੀ ਸੰਗਤ ਜਿਹੜੀ ਹੈ ਉਹ ਜਦੋਂ Anandpur Sahib ਆਉਂਦੀ ਹੈ ਤਾਂ ਇੱਥੇ ਪੁੱਜਦੀ ਹੈ। ਸਾਹਮਣੇ ਸ਼ਹੀਦੀ ਬਾਗ ਸਾਹਿਬ ਦਾ ਸਥਾਨ ਜਿਹੜਾ ਮੇਨ, ਦੂਜੇ ਪਾਸੇ ਤੋਂ ਇੱਕ ਝਾਕਾ। ਬਹੁਤ ਸੋਹਣੀ ਇਮਾਰਤ ਹੈ ਬਈ ਇਹ ਨਾ, ਕਿਤੇ ਰਾਤ ਨੂੰ ਲਾਈਟਾਂ ਦੇ ਨਾਲ ਤਾਂ ਕਿਤੇ ਹੋਰ ਸੋਹਣੀ ਲੱਗਦੀ ਹੈ। ਇੱਧਰ ਸੰਗਤਾਂ ਤੇ ਇਹਦੇ ਨਾਲ ਹੀ ਬਿਲਕੁਲ ਖੱਬੇ ਪਾਸੇ ਨੂੰ ਜਾਈਏ ਤਾਂ ਜਿਹੜਾ ਇੱਧਰ ਲੰਗਰ ਲੱਗਿਆ ਹੋਇਆ ਹਜ਼ੂਰ ਸਾਹਿਬ ਵਾਲੇ ਬਾਬਿਆਂ ਦਾ, ਬਾਬਾ ਬਲਵਿੰਦਰ ਸਿੰਘ ਜੀ ਹੋਰਾਂ ਵੱਲੋਂ ਜਿਹੜਾ ਆਇਆ ਇੱਥੇ ਲੰਗਰ ਲਾਏ ਗਏ ਆ। ਤੇ ਇੱਧਰ ਚੱਲੀ ਜਾਂਦੀਆਂ ਦੇਗਾਂ, ਸ਼ਰਦਿਆਈਆਂ ਦੇ ਲੰਗਰ ਚੱਲੀ ਜਾਂਦੇ ਆ। ਆ ਲਓ।
ਆ ਚੱਲੀ ਜਾਂਦੇ ਆ ਬਈ ਸ਼ਰਦਿਆਈਆਂ ਦੇ ਲੰਗਰ। ਆਹ ਨਿਸ਼ਾਨ ਸਾਹਿਬ ਥੱਲੇ ਜਿਹੜਾ ਪੱਕਾ ਹੀ ਹੋਲੇ ਮੁਹੱਲੇ ਨੂੰ ਵੀ ਹੁੰਦਾ ਹੈ ਤੇ ਹਰ ਵਾਰ ਜਿਹੜਾ ਹੈ ਇੱਥੇ ਪੱਕੇ ਸ਼ਰਦਿਆਈਆਂ ਦੇ ਲੰਗਰ ਚੱਲੀ ਜਾਂਦੇ ਆ। ਇੱਧਰ ਸਿੰਘ ਜਿਹੜੇ ਪਿੱਛੇ ਸ਼ਰਦਿਆਈਆਂ ਤਿਆਰ ਕਰੀ ਜਾਂਦੇ ਆ ਤੇ ਇੱਧਰ ਸਿੰਘ ਵਰਤਾਈ ਜਾਂਦੇ ਆ। ਛਕ ਕੇ ਬਾਟਾ ਸ਼ਰਦਿਆਈ ਦਾ ਤੇ ਹੁਣ ਆਪਾਂ ਜਿਹੜਾ ਹੈ ਅੱਗੇ ਚਾਲਾ ਪਾਵਾਂਗੇ। ਇਹ ਸ਼ਰਦਿਆਈ ਬਈ ਨੋਰਮਲ ਹੁੰਦੀ ਹੈ, ਉਹ ਨਹੀਂ ਹੈਗੀ ਵੀ ਦੇਗ ਵਾਲੀ ਵੀ ਇਹ 'ਚ ਦੇਗ ਪਾਈ ਹੋਵੇ ਤਾਂ, ਬਾਕੀ ਨੋਰਮਲ ਸ਼ਰਦਿਆਈ ਹੈ ਜੀ 'ਚ ਮਸਾਲੇ ਵਧੀਆ ਐਨ ਸਿਹਤ ਲਈ ਚੰਗੀ ਹੁੰਦੀ ਹੈ। ਤੇ ਇੱਧਰੋਂ ਆਪਾਂ ਦੇਗ ਛਕ ਕੇ ਆਏ ਆ ਤੇ ਦੇਗ ਛਕ ਕੇ ਅੱਗੇ ਆਈਏ ਤਾਂ ਇੱਥੇ ਜਿਹੜਾ ਹੈ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਜਿਹੜੀ ਯਾਦਗਾਰ ਦੇ ਵਿੱਚ ਬਾਬਾ ਨਰਿੰਦਰ ਸਿੰਘ ਜੀ ਤੇ ਬਾਬਾ ਬਲਵਿੰਦਰ ਸਿੰਘ ਜੀ ਹਜ਼ੂਰ ਸਾਹਿਬ ਜਿਹੜੇ ਲੰਗਰ ਸਾਹਿਬ ਵਾਲੇ ਆ, ਉਹਨਾਂ ਵੱਲੋਂ ਜਿਹੜਾ ਇੱਧਰ ਪ੍ਰਸ਼ਾਦੇ ਤਿਆਰ ਕੀਤੇ ਗਏ ਆ। ਲੰਗਰ ਪ੍ਰਸ਼ਾਦੇ ਜਿਹੜੇ ਆ ਉਹਨਾਂ ਦਾ ਲੰਗਰ ਲਾਇਆ ਗਿਆ ਇੱਧਰ, ਤੇ ਜਿੱਥੇ ਜਿਹੜੇ ਆ ਵੱਖ-ਵੱਖ ਲੰਗਰ ਚੱਲੀ ਜਾਂਦੇ ਆ। ਤੇ ਵੱਡਾ ਪ੍ਰਬੰਧ ਇੱਧਰ ਕੀਤਾ ਗਿਆ, ਜਿੰਨਾ ਵੀ ਵੱਡਾ ਲੰਗਰ ਹੈ ਇੱਧਰ ਆ। ਵਾਹ ਜੀ ਵਾਹ, ਸੰਗਤ ਤਾਂ ਸਾਰੀ ਇੱਧਰ ਹੀ ਹੈ। ਇੱਧਰ ਚੱਲੀ ਜਾਂਦੇ ਆ ਲੰਗਰ, ਇੱਧਰ ਚੱਲੀ ਜਾਂਦਾ ਕੌਫੀ ਦਾ ਲੰਗਰ, ਕੌਫੀ ਉਹ ਪਰਲੇ ਪਾਸੇ ਦਹੀਂ ਭੱਲੇ। ਹੁਣ ਛਕ ਕੇ ਇੱਕ ਇੱਕ ਕੌਫੀ ਚੱਲਦੇ ਆ ਅੱਗੇ। ਆ ਸਾਹਮਣੇ ਕਿਲ੍ਹਾ ਆਨੰਦਗੜ੍ਹ ਸਾਹਿਬ, ਉਹਦਾ ਮੁੱਖ ਦਵਾਰ, ਤੇ ਬਿਲਕੁਲ ਉਹਦੇ ਸਾਹਮਣੇ ਦੀ ਗੱਲ ਕਰੀਏ ਤਾਂ ਬਿਲਕੁਲ ਸਾਹਮਣੇ ਜਿਹੜਾ ਏ ਗੁਰਦੁਆਰਾ ਸ਼ਹੀਦੀ ਬਾਗ ਸਾਹਿਬ। ਜੇ ਕਦੇ ਵੀ ਤੁਸੀਂ Anandpur Sahib ਆਓ ਤਾਂ ਕੇਸਗੜ੍ਹ ਸਾਹਿਬ ਦਾ ਜਿਹੜਾ ਥੱਲੇ ਵਾਲਾ ਮੁੱਖ ਦਵਾਰ ਆ, ਉਹਦੇ ਸਾਹਮਣੇ ਬਿਲਕੁਲ ਤੁਹਾਨੂੰ ਇੱਥੇ ਜਿਹੜੇ ਆ ਉਹ ਦਰਸ਼ਨ ਹੋ ਜਾਣਗੇ।
ਜੋਗਾ ਸਿੰਘ ਜੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ, ਉਹਨਾਂ ਦੇ ਪੜਾਅ ਤੇ ਜਿਹੜਾ ਇਹ ਇਹ ਹੈ ਜੀ ਸ੍ਰੀਮਾਨ ਸੰਤ ਬਾਬਾ ਗੁਰਦੇਵ ਸਿੰਘ ਜੀ
ਦਲ ਪੰਥ ਆ ਰਹੇ ਆ, ਬਾਬਾ ਬਲਵੀਰ ਸਿੰਘ ਬੁੱਢਾ ਦਲ ਵਾਲਿਆਂ ਦਾ ਜਿਹੜਾ ਦਲ ਪੰਥ ਹੈ ਉਹ ਹੈ ਸਾਹਮਣੇ ਗੱਤਕਾ ਖੇਲਦੇ ਤੇ ਸਿੰਘਾਂ ਦੇ ਨਾਲ ਜਿਹੜਾ ਚੱਲਦਾ ਆ ਰਿਹਾ।
ਗੁਰਦੁਆਰਾ ਸ਼ਹੀਦੀ ਬਾਗ, ਸ੍ਰੀਮਾਨ ਸੰਤ ਬਾਬਾ ਜੋਗਾ ਸਿੰਘ ਜੀ ਮਿਸਲ ਸ਼ਹੀਦਾਂ
ਵਾਹ ਜੀ ਵਾਹ।
ਤਰਨਾ ਦਲ ਬਾਬਾ ਬਕਾਲਾ ਸਾਹਿਬ। ਸੋ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਤੋਂ ਉੱਪਰ ਆਰੰਭ ਹੋ ਕੇ
ਬਾਬਾ ਨਰਿੰਦਰ ਸਿੰਘ ਜੀ ਵੀ ਹਜ਼ੂਰ ਸਾਹਿਬ ਵਾਲੇ ਮਹਾਂਪੁਰਖਾਂ, ਉਹਨਾਂ ਨੇ ਵੀ ਲੰਗਰ ਲਾਇਆ ਮੋਹਰੇ।
ਬਾਬਾ ਰਾਜਾ ਰਾਮ ਸਿੰਘ ਜੀ ਨਹੀਂ।
ਹਾਂਜੀ ਸ਼੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ।
ਹਾਥੀਆਂ ਦੇ ਨਾਲ ਪੂਰੇ ਐਨ ਜਿਹੜੇ ਰੀਤੀ ਰਿਵਾਜਾਂ ਨਾਲ, ਸਕੂਲ ਬੈਂਡਾਂ ਦੇ ਨਾਲ ਜਿਹੜਾ ਹੈ ਨਗਰ ਕੀਰਤਨ ਗੁਰਦੁਆਰਾ ਸ਼ਹੀਦੀ ਬਾਗ ਸਾਹਿਬ ਦੇ ਲਾਗੇ ਪਹੁੰਚ ਗਿਆ ਹੈ। ਆਹ ਸਕੂਲ ਬੈਂਡਾਂ ਤੇ ਮੈਨੂੰ ਯਾਦ ਆਇਆ, ਅਸੀਂ ਵੀ ਐਵੇਂ ਆਉਂਦੇ ਸੀ। ਅਸੀਂ ਭਦਰੀ ਸਕੂਲ ਪੜ੍ਹਦੇ ਤੇ ਖਾਸ ਸਕੂਲ, ਸਾਡੇ ਸਕੂਲ ਦਾ ਬੈਂਡ ਵੀ ਜਿਹੜਾ ਹਰ ਜਗ੍ਹਾ ਜਾਂਦਾ ਤਾ, ਤੇ ਅਸੀਂ ਵੀ ਇੱਥੇ ਹੀ ਹੁੰਦੇ ਤੇ ਯਾਰ, ਜੇ ਸਕੂਲਾਂ 'ਚ ਹੁੰਦੇ ਤਾਂ ਅਸੀਂ ਵੀ ਸ਼ਾਇਦ ਅੱਜ ਇੱਥੇ ਹੀ ਹੁੰਦੇ। ਚੱਲ ਬਾਬਾ ਬਿਧੀ ਚੰਦ ਜੀ ਵਾਲਿਆਂ ਦਾ ਪਿੱਛੇ ਜਿਹੜਾ ਨਗਰ ਕੀਰਤਨ, ਨਗਰ ਕੀਰਤਨ ਸਾਹਿਬ ਦੀਵਾਨਗੜ੍ਹ ਕੀਰਤਪੁਰ ਸਾਹਿਬ ਤੋਂ ਚੱਲ ਕੇ Anandpur Sahib ਪਹੁੰਚੇ ਅੱਜ। ਵਾਹ ਬਈ, ਪੂਰੇ ਅਨੰਦਪੁਰ ਦੇ ਵਿੱਚ ਰੌਣਕਾਂ ਹੀ ਰੌਣਕਾਂ ਲੱਗੀਆਂ ਯਾਰ, ਜਿੱਧਰੋਂ ਮਰਜ਼ੀ ਚੱਲ ਜਾਈਏ। ਸ਼ਾਮ ਦਾ ਸਮਾਂ ਤੇ ਸ਼ਹੀਦੀ ਬਾਗ ਦੀਆਂ ਰੌਣਕਾਂ ਹੋਰ ਵੱਧ ਗਈਆਂ ਨੇ। ਤੇ ਹੁਣ ਆਪਾਂ ਜਿਹੜੇ ਚਾਲੇ ਪਾ ਰਹੇ ਹਾਂ ਘਰ ਵੱਲ ਨੂੰ, ਪਿੰਡ ਵੱਲ ਨੂੰ ਚਾਲੇ ਪਾਈਏ, ਤੇ ਕੱਲ੍ਹ ਨੂੰ ਜਿਹੜੇ ਫੇਰ ਦੁਬਾਰਾ ਸਵੇਰੇ ਆਵਾਂਗੇ, ਦੁਪਹਿਰੇ ਦਰਸ਼ਨ ਦਿਦਾਰੇ ਕਰਾਂਗੇ। ਤੇ ਆ ਜਾਂਦੀ ਵਾਰ ਦਾ ਝਾਕਾ ਸ਼ਾਮ ਦਾ ਗੁਰਦੁਆਰਾ ਸ਼ਹੀਦੀ ਬਾਗ ਸਾਹਿਬ।